ਡਾਕਟਰ ਕਰਨਗੇ। ਹੁਣੇ ਹੁਣੇ ਇੱਕ ਸਹਾਰਾ ਨੂੰ ਇਨਫੋਰਮੇਸ਼ਨ ਮਿਲੀ ਆ, ਬਠਿੰਡਾ ਗੋਨਿਆਣਾ ਰੋਡ ਸੂਏ ਦੇ ਕੋਲ ਇੱਕ ਭਰੂਣ ਮਿਲਿਆ ਗਾ। ਸਹਾਰਾ ਜਨ ਸੇਵਾ ਟੀਮ ਮੌਕੇ ਤੇ ਪਹੁੰਚੀ ਹੈ। ਥਾਣਾ ਨਈਆਂ ਵਾਲੀ ਪੁਲਿਸ ਮੌਕੇ ਤੇ ਪਹੁੰਚੀ ਹੈ।
ਹਾਂ ਵੀ।
ਸਹਾਰਾ ਟੀਮ ਸਿਵਲ ਹਸਪਤਾਲ ਬਠਿੰਡਾ ਲੈ ਕੇ ਜਾ ਰਹੀ ਹੈ।
ਹਾਂਜੀ, ਕੀ ਕਹਿਣਾ ਚਾਹੋਗੇ, ਜਿਹੜਾ ਭਰੂਣ ਮਿਲਿਆ, ਕਿੱਥੋਂ ਮਿਲਿਆ, ਕੀ ਕਹਿਣਾ ਵਾ?
ਇਹ ਸਰ, ਸਾਡੇ ਪ੍ਰਧਾਨ ਜੀ ਨੂੰ ਫੋਨ ਆਇਆ ਸੀ ਕਿ ਬਠਿੰਡਾ ਤੇ ਗੋਨਿਆਣੇ ਪਿੰਡ ਸੂਏ ਦੇ ਨੀਚੇ ਇੱਕ ਭਰੂਣ ਪਿਆ ਹੋਇਆ। ਮੈਂ ਮੌਕੇ ਤੇ ਆ ਕੇ ਦੇਖਿਆ, ਬੈਗ ਦੇ ਵਿੱਚ ਪਿਆ ਸੀਗਾ, ਜਿਹਦੇ ਪਾਸੋਂ ਆਸੋਂ ਪਾਸੋਂ ਕੁਝ ਵੀ ਨਹੀਂ ਮਿਲਿਆ। ਥਾਣਾ ਨਹੀਂ ਵਾਲੀ ਪੁਲਿਸ ਮੌਕੇ ਤੇ ਮੌਜੂਦ ਸੀ। ਉਹਨਾਂ ਦੀ ਮੌਜੂਦਗੀ ਵਿੱਚ ਭਰੂਣ ਨੂੰ ਸਿਵਲ ਹਸਪਤਾਲ ਬਠਿੰਡਾ ਐਮਰਜੈਂਸੀ ਵਿੱਚ ਇੱਕ ਵਾਰ ਚੈੱਕ ਕਰਾਇਆ ਤੇ ਇਹਦੀ ਮੌਤ ਹੋਈ ਪਈ ਸੀਗੀ ਤੇ ਡਾਕਟਰ ਹਰਸ਼ਿਤ ਗੋਲ ਜੀ ਨੇ ਚੈੱਕ ਕੀਤਾ ਗਾ। ਬਾਕੀ ਉਹਨਾਂ ਨੂੰ ਮੋਰਚਰੀ ਘਰ ਵਿੱਚ ਰੱਖ ਰਹੇ ਹਾਂ ਪੋਸਟਮਾਰਟਮ ਵਾਸਤੇ ਜੀ। ਬਾਕੀ ਹੁਣ ਪੋਸਟਮਾਰਟਮ ਤੋਂ ਬਾਅਦ ਪਤਾ ਲੱਗੂਗਾ ਸਰ।
ਤੇ ਆਸੇ-ਪਾਸੇ ਕੋਈ ਪਤਾ ਲੱਗਿਆ?
ਆਸੇ ਪਾਸੇ ਸਰ ਸਾਰਾ ਜਾਂਚ ਪੜਤਾਲ ਕੀਤੀ, ਕੁਝ ਨਹੀਂ ਮਿਲਿਆ ਸਰ।
ਅੱਛਾ, ਕਿੰਨੇ ਕੁ ਮਹੀਨੇ ਸਾਲ?
ਸਰ, ਅਜੇ ਕੁਝ ਨਹੀਂ ਕਹਿ ਸਕਦੇ, ਉਹ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੂਗਾ ਸਰ।
ਕੀ ਲੜਕੀ ਕਿ ਲੜਕਾ ਹੈ?
ਮੁੰਡਾ ਹੈਗਾ ਸਰ।
ਮੁੰਡਾ ਹੈ।
ਹਾਲਾਤ?
ਕਿਸ ਤਰ੍ਹਾਂ ਦਾ ਕੋਈ ਜਿੱਥੇ ਪਿਆ ਸੀ, ਕਿਸ ਤਰ੍ਹਾਂ ਸੀ ਹਾਲਾਤ?
ਹਾਲਾਤ ਕਿਸ ਤਰ੍ਹਾਂ ਦੇ ਸੀ?
ਹਾਲਾਤ ਸਰ, ਬੈਗ ਦੇ ਵਿੱਚ ਪਿਆ ਸੀ ਜੀ, ਨਵਾਂ ਬੈਗ ਸੀਗਾ। ਇੱਕ ਹਸਪਤਾਲ ਦੀ ਪਰਚੀ ਮਿਲੀ ਸੀ, ਬੈੱਡ ਸ਼ੀਟ ਦੀ ਵੀ ਕਹਿ ਸਕਦੇ ਹਾਂ, ਹਸਪਤਾਲ ਦੀ ਵੀ ਕਹਿ ਸਕਦੇ ਹਾਂ ਪਰਚੀ। ਬਾਕੀ ਉਹਦੇ ਆਧਾਰ ਤੇ ਹੁਣ ਪੁਲਿਸ ਚੈੱਕਅਪ ਕਰ ਰਹੀ ਹੈ।
ਕਿਹੜੇ ਹਸਪੀਟਲ ਦੀ ਸੀ ਉਹ ਪਰਚੀ?
ਉਹ ਸਰ ਪੁਲਿਸ ਨੂੰ ਪਤਾ ਕਿਹੜੇ ਹਸਪਤਾਲ ਦੀ ਪਰਚੀ ਹੈ ਜੀ।
ਅੱਛਾ, ਤੁਹਾਨੂੰ ਇਨਫੋਰਮੇਸ਼ਨ ਕਿਸ ਨੇ ਦਿੱਤੀ ਸੀ ਇਹ ਗੱਲ?
ਪੁਲਿਸ ਨੇ ਦਿੱਤੀ ਸਰ ਇਨਫੋਰਮੇਸ਼ਨ, ਪੁਲਿਸ ਤੇ ਲੋਕਾਂ ਨੇ ਜੀ।
ਲੋਕਾਂ ਨੇ ਦਿੱਤੀ ਸੀ। ਤੇ ਹਾਂ, ਜਦੋਂ ਉਹ ਬੈਗ 'ਚ ਪਿਆ ਸੀਗਾ, ਉਹਦੇ ਆਸ ਪੜੋਸ ਕੁਝ ਚੀਜ਼ ਪਈ ਸੀਗੀ ਇਸ ਤਰ੍ਹਾਂ ਦੀ?
ਹਾਂਜੀ, ਆਸ ਪਾਸ ਤੇ ਕੁਝ ਵੀ ਨਹੀਂ ਕੋਈ ਚੀਜ਼ ਪਈ ਸੀ ਸਰ, ਨਾਲ ਹੀ ਸੂਆ ਸੀ, ਜਮਾ ਸੂਏ ਦੇ ਨਾਲ ਹੀ ਪਿਆ ਸੀ ਸਰ।
ਕਿੰਨੇ ਕੁ ਦਿਨ ਦਾ ਬੱਚਾ ਲੱਗਦਾ ਹੈ?
ਇਹ ਸਰ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੂਗਾ ਸਰ। ਆਪਣੇ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਨਾਲ ਹੀ ਸੂਆ। ਹਾਂਜੀ, ਡਿਕਲੇਅਰ ਹੈ ਸਰ।
ਅੱਛਾ, ਜਿਹੜੇ ਤੁਸੀਂ ਕਹਿ ਰਹੇ ਹੋ ਬੈਗ, ਕਿਹੜਾ ਸਕੂਲ ਬੈਗ ਸੀ ਕਿ ਪਿੱਠੂ ਬੈਗ?
ਨਹੀਂ, ਇਹ ਦੂਜਾ ਬੈਗ ਹੈ ਸਰ, ਜਿਵੇਂ ਆਪਾਂ ਦੋ ਤਣੀ ਵਾਲਾ ਬੈਗ ਵੀ ਕਹਿ ਦਿੰਦੇ, ਜਿਹਦੇ ਵਿੱਚ ਸਮਾਨ ਸਮੂਨ, ਸਬਜ਼ੀਆਂ ਸੁਬਜ਼ੀਆਂ, ਕੱਪੜੇ ਵਗੈਰਾ ਪਾਏ ਜਾਂਦੇ ਆ, ਉਹਦੇ ਵਿੱਚ ਪਿਆ ਸੀ ਜੀ।
ਠੀਕ।